ਆ ਵੇਖੋ, ਓਵਰਲੋਡ ਦੇ ਰਿਹਾ ਨਾ। ਠੀਕ ਹੈ ਜੀ।
ਆਪਾਂ ਪਿਛਲੇ ਬੰਨੇ ਪਲੱਗ ਤੇ ਲੱਗੀ ਰਹੀ ਲੀਡ, ਇਹਨੇ ਫਿਰ ਓਵਰਲੋਡ ਦੇ ਦੇਣਾ।
ਹਾਂਜੀ, ਅੱਛਾ,
ਜਿਹੜੀ ਇਹ ਰਿਲੇ ਆ, ਇਹ ਚਾਰਜਿੰਗ ਵਾਸਤੇ ਚਾਰਜਿੰਗ ਬੀੜੀ ਲੱਗੇ ਹੁੰਦੇ ਆ ਦੋ ਇਹਦੇ 'ਚ। ਇਹਨਾਂ ਨੂੰ ਇਹਨੇ ਮਤਲਬ ਪਿਛਲੀ ਲੀਡ ਤੋਂ ਇਸ ਤਾਰ ਤੋਂ ਕਰੰਟ ਚੁੱਕ ਕੇ ਇਹਨਾਂ ਨੂੰ ਦੇਣਾ ਹੁੰਦਾ ਜਦੋਂ ਬਿਜਲੀ ਆਉਂਦੀ ਆ।
ਠੀਕ ਹੈ ਜੀ, ਠੀਕ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਜੀ, ਜਿਵੇਂ ਇਨਵੇਟਰ ਲੋਡ ਨਾ ਹੋਣ ਦੇ ਬਾਵਜੂਦ ਵੀ ਓਵਰਲੋਡ ਦਿੰਦਾ ਵਾ, ਉਹ ਕਿਉਂ ਦਿੰਦਾ ਵਾ। ਆ ਵੇਖੋ, ਠੀਕ ਹੈ ਜੀ, ਓਵਰਲੋਡ ਦਿੱਤਾ, ਹੁਣ ਸਪਲਾਈ ਇਹਦੀ ਚੱਲ ਪਈ ਆ। ਠੀਕ ਹੈ ਜੀ, ਆ ਵੇਖੋ, ਓਵਰਲੋਡ ਦੇ ਰਿਹਾ ਨਾ। ਠੀਕ ਹੈ ਜੀ, ਵਾਰ-ਵਾਰ ਓਵਰਲੋਡ ਦੇ ਰਿਹਾ ਵਾ ਤੇ ਇਹਦੇ ਤੇ ਲੋਡ ਜਿਹੜਾ ਵਾ ਕੋਈ ਨਹੀਂ ਹੈਗਾ। ਸਭ ਤੋਂ ਪਹਿਲਾਂ ਤੇ ਆਜੋ ਆਪਾਂ ਤੁਹਾਨੂੰ ਵਿਖਾਈਏ ਵੀ ਇਹਦਾ ਕਾਰਨ ਕੀ ਆ। ਇਹਦਾ ਕਾਰਨ ਇਹ ਆ ਜੀ, ਇਹਦੀ ਜਿਹੜੀ ਰਿਲੇ ਆ ਉਹ ਸ਼ਾਰਟ ਹੋ ਚੁੱਕੀ ਆ, ਉਹਨੂੰ ਕੱਟ ਨਹੀਂ ਕਰ ਰਹੀ ਤੇ ਜਿਹਦਾ ਕਰਕੇ ਇਨਵਰਟਰ ਜਿਹੜਾ ਵਾ ਉਹਦੀ ਬਿਜਲੀ ਜਿਹੜੀ ਆ ਉਹ ਵਾਪਸ ਆ ਰਹੀ ਆ, ਜਿਹੜੀ ਇਨਪੁਟ ਲਾਈਨ ਵਾ ਉਹਦੇ ਵਿੱਚ ਵਾਪਸ ਆ ਰਹੀ ਆ ਬਿਜਲੀ। ਠੀਕ ਹੈ ਜੀ, ਇਹਦੇ ਵਿੱਚ ਬਿਜਲੀ ਵਾਪਸ ਆ ਰਹੀ ਆ, ਜਿਹਦਾ ਕਰਕੇ ਇਹ ਓਵਰਲੋਡ ਦੇ ਰਿਹਾ ਵਾ। ਤੇ ਜੇ ਆਪਾਂ ਇਹਦੇ ਤੋਂ ਕਿਤੇ ਬਾਈ ਚਾਂਸ ਰਾਤ ਨੂੰ ਕੰਮ ਲੈਣਾ ਇਨਵਰਟਰ ਤੋਂ, ਕਿਤੇ ਲਾਈਟ ਬੰਦ ਹੋ ਜਾਂਦੀ ਆ ਤੇ ਫਿਰ ਵੀ ਓਵਰਲੋਡ ਦਿੰਦਾ ਵਾ, ਤੇ ਫਿਰ ਤੁਸੀਂ ਇਹਨੂੰ ਬੰਦ ਕਰ ਦਿਓ ਸਵਿੱਚ ਨੂੰ ਤੇ ਇਨਵਰਟਰ ਓਵਰਲੋਡ ਦੇਣੋਂ ਹਟ ਜਾਊਗਾ। ਪਰ ਇਹ ਹੈ ਕਿ ਵੀ ਇਹਦਾ ਇਹ ਮਸਲਾ ਹੱਲ ਨਹੀਂ ਗਾ, ਇਹ ਸਿਰਫ ਆਪਾਂ ਇੱਕ ਬਿਜਲੀ ਚਲਾਉਣ ਦਾ ਤਰੀਕਾ ਹੈਗਾ ਵਾ, ਆਪਣੇ ਕੋਲੇ ਬਿਜਲੀ ਚਲਾਉਣ ਦਾ ਤਰੀਕਾ ਵਾ, ਇਹ ਰਾਤ ਦੀ ਰਾਤ ਆਪਾਂ ਬਿਜਲੀ ਜਿਹੜੀ ਆ ਉਹ ਚਲਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਖੋਲ੍ਹ ਕੇ ਵੀ ਵੀ ਇਹਦੇ ਵਿੱਚ ਕੀ ਨੁਕਸ ਕੀ ਪਿਆ ਵਾ ਤੇ ਕਿਹੜੀ ਰਿਲੇ ਆ ਜਿਹੜੀ ਉਹ ਸ਼ਾਰਟ ਵਾ। ਲਓ ਜੀ, ਆਪਾਂ ਇਨਵਰਟਰ ਹੁਣ ਲੈ ਕੇ ਆ ਗਏ ਆ ਦੁਕਾਨ ਤੇ ਪੰਮੇ ਵੀਰ ਕੋਲੇ, ਤੇ ਇਹ ਇਨਵਰਟਰ ਜਿਹੜਾ ਵਾ ਇਹ ਓਵਰਲੋਡ ਦਿੰਦਾ ਸੀਗਾ। ਠੀਕ ਹੈ ਜੀ, ਹੁਣ ਆਪਾਂ ਪੁੱਛਦੇ ਹਾਂ ਵੀਰ ਨੂੰ ਵੀ ਓਵਰਲੋਡ ਕਿਉਂ ਦਿੰਦਾ ਵਾ। ਇੱਕ ਤੁਸੀਂ ਵੇਖ ਸਕਦੇ ਜੀ ਵੀ ਆਹ ਕਿਵੇਂ ਸਿਗਨਲ ਦੇਣ ਡਿਆ, ਟਿਕ ਟਿਕ ਦੀ ਆਵਾਜ਼ ਵੀ ਦੇਣ ਡਿਆ ਵਾ। ਇਹਦੇ ਬਾਰੇ ਵੀ ਆਪਾਂ ਪੁੱਛਦੇ ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹਦੇ 'ਚ ਇਹ ਆ ਕਿ ਮੰਨ ਲਓ ਹੁਣ ਆਪਾਂ ਇਹਨੂੰ ਬੈਟਰੀ ਦੇ ਉੱਤੇ ਲਾ ਦਿੱਤਾ, ਯੂ ਪੀ ਐਸ ਔਨ ਹੋ ਗਿਆ, ਬਟਨ ਕੀਤਾ ਔਨ।
ਹਾਂਜੀ ਹਾਂਜੀ
ਇਹਦੇ 'ਚ ਕੀ ਆ ਕਿ ਇਹਦੇ 'ਚ ਇੱਕ ਚਾਰਜਿੰਗ ਰਿਲੇ ਲੱਗੀ ਹੁੰਦੀ ਆ, ਉਹ ਸ਼ਾਰਟ ਹੋਣ ਦੇ ਨਾਲ ਇਹਦੇ ਵੇਖੋਗਾ ਬਿਜਲੀ ਵਾਲੀ ਲੀਡ ਆ,
ਹਾਂਜੀ
ਇਹ ਫਿਰ ਬੈਕ ਕਰੰਟ ਕੱਢਣਾ ਸ਼ੁਰੂ ਕਰ ਦਿੰਦਾ। ਇੱਧਰ ਵੇਖੋ, ਆ ਇੱਧਰੋਂ ਲੀਡ ਵੇਖੋ ਕਿ ਇਨਵਰਟਰ ਦੇ ਵਿੱਚੋਂ ਨਿਕਲਦੀ ਪਈ ਹੈ, ਜਿਹਦੇ ਨਾਲ ਆਪਾਂ ਬਿਜਲੀ ਤੇ ਚਾਰਜ ਲਾ ਲਾ ਵਾਸਤੇ ਲਾਣਾ ਹੁੰਦਾ।
ਹਾਂਜੀ
ਹੁਣ ਵੇਖੋ ਕਿ ਇਹਦੇ ਤੇ ਉੱਤੇ ਮਤਲਬ ਕਰੰਟ ਕੱਢਦਾ ਪਿਆ।
ਹਾਂ, ਇਹ ਕਰੰਟ ਕੱਢਦਾ ਪਿਆ ਵਾ।
ਹੁਣ ਕਰੰਟ ਕੱਢਦਾ ਪਿਆ ਕਿ ਹੁਣ ਇਹਨੂੰ ਲੱਗਦਾ ਕਿ ਜਦੋਂ ਆ ਲਾਲ ਤਾਰ ਦੇ ਵਿੱਚ ਕਰੰਟ ਆਉਂਦਾ ਨਾ, ਉਦੋਂ ਇਹਨੇ ਮੇਨ ਆਨ ਹੋਣਾ ਹੁੰਦਾ।
ਹਾਂਜੀ।
ਮੇਨ ਹੋਣ ਦੀ ਕੋਸ਼ਿਸ਼ ਕਰਦਾ, ਜਦੋਂ ਮੇਨ ਔਨ ਹੁੰਦਾ ਉਦੋਂ ਇਹ ਯੂ ਪੀ ਐਸ ਆਫ ਹੋ ਜਾਂਦਾ।
ਹਾਂਜੀ।
ਜਦੋਂ ਯੂ ਪੀ ਐਸ ਆਫ ਹੋ ਜਾਂਦਾ ਉਦੋਂ ਮਤਲਬ ਕਿ ਇੱਥੇ ਵੋਲਟ ਬੰਦ ਹੋ ਜਾਂਦੇ ਆ।
ਹੂੰ।
ਉਹਨੂੰ ਇਹੋ ਭੁਲੇਖਾ ਪਿਆ ਰਹਿੰਦਾ ਕਿ ਯੂ ਪੀ ਐਸ ਮਤਲਬ ਬਿਜਲੀ ਆ ਗਈ ਆ, ਯੂ ਪੀ ਐਸ ਆਫ ਹੋ ਜਾਂਦਾ। ਉਹਨੇ ਜਦ ਨੂੰ ਮਤਲਬ ਇੱਥੋਂ ਜਦੋਂ ਕਰੰਟ ਇੱਥੇ ਬੰਦ ਹੋ ਗਿਆ, ਉਹ ਫਿਰ ਯੂ ਪੀ ਐਸ ਔਨ ਹੋ ਜਾਂਦਾ।
ਠੀਕ ਹੈ ਜੀ।
ਉਹ ਮਤਲਬ ਆਪਦੀ ਵੀ ਆਪਦੀ ਬਿਜਲੀ ਲੈਂਦਾ ਛੱਡਦਾ, ਲੈਂਦਾ ਛੱਡਦਾ, ਮਤਲਬ ਜਿੰਨਾ ਚਿਰ ਉਹ ਆਪਣੇ ਰਿਲੇ ਦਾ ਮਸਲਾ ਹੱਲ ਨਹੀਂ ਹੁੰਦਾ, ਉਦੋਂ ਚਿਰ ਇਹਨੇ ਇਦਾਂ ਹੀ ਕਰਨਾ।
ਇਹਨੂੰ ਆਪਦੀ ਬਿਜਲੀ ਦਾ ਹੀ ਭੁਲੇਖਾ ਪਈ ਜਾਂਦਾ ਵਾ। ਠੀਕ ਹੈ ਜੀ, ਇਹਦੀ ਰਿਲੇ ਸ਼ਾਰਟ ਹੋ ਗਈ ਆ, ਹਨਾ?
ਜਾਂ ਮਤਲਬ ਹਾਂ, ਤੇ ਜੇ ਇਹਨੂੰ ਆਪਾਂ ਪਿਛਲੇ ਬੰਨੇ ਪਲੱਗ ਤੇ ਲੱਗੀ ਰਹੀ ਲੀਡ, ਤੇ ਇਹਨੇ ਫਿਰ ਓਵਰਲੋਡ ਦੇ ਦੇਣਾ।
ਹਾਂਜੀ। ਅੱਛਾ, ਇਹਦਾ ਮਤਲਬ ਜਦੋਂ ਪਿੱਛੇ ਬਿਜਲੀ ਜਾਊਗੀ ਤੇ ਕੁਝ ਚੀਜ਼ਾਂ ਵੀ ਚਲਾ ਸਕਦਾ ਛੋਟੀ ਮੋਟੀ ਕੋਈ?
ਛੋਟੀ ਮੋਟੀ ਜੇ ਤਾਂ ਆਪਣੇ ਮਤਲਬ ਇਹਦੇ ਜਿਵੇਂ ਮੰਨ ਲਓ ਕਿ ਘੱਟ ਲੋਡ ਹੋਇਆ ਆਪਣਾ, ਪਿੱਛੇ ਮੀਟਰ ਦੇ ਕਈਆਂ ਨੇ ਲੱਗਾ ਹੁੰਦਾ ਡਬਲ ਫੇਸ ਕੱਟ ਸਿਸਟਮ ਲੱਗਾ ਹੁੰਦਾ ਕਿ ਜਦੋਂ ਬੱਤੀ ਮਤਲਬ ਆਉਂਦੀ ਆ ਉਦੋਂ ਬੱਤੀ ਆਪਣੇ ਚੱਲਦੀ ਆ, ਜਦੋਂ ਚੱਲ ਜਾਂਦੀ ਆ ਉਦੋਂ ਰਿਲੇ ਹੁੰਦੀ ਆ, ਪਿੱਛੇ ਬੈਕ ਕਰੰਟ ਨਹੀਂ ਜਾਂਦਾ।
ਹਾਂਜੀ। ਹਾਂਜੀ।
ਉਦੋਂ ਆਪਣੇ ਘਰੇ ਮੰਨ ਲਓ ਫਰਿੱਜ ਫਰੂਜ ਨਹੀਂ ਹੈਗੀ, ਛੋਟਾ ਮੋਟਾ ਲੋਡ ਹੈ ਤੇ ਫਿਰ ਤੇ ਚੱਲ ਜਾਊਗਾ।
ਫੇਰ ਚੱਲੂਗਾ।
ਜੇ ਤੇ ਇਹਦੀ ਪਹੁੰਚ ਤੋਂ ਬਾਹਰ ਹੋ ਗਿਆ ਫਿਰ ਇਹਨੇ ਓਵਰਲੋਡ ਦੇ ਦੇਣਾ।
ਓਵਰਲੋਡ ਦੇਣ ਲੱਗ ਪੈਣਾ।
ਹਾਂ
ਠੀਕ ਹੈ ਜੀ, ਹੁਣ ਆਪਾਂ ਇਹਨੂੰ ਖੋਲੀਏ ਤੇ ਵੇਖੀਏ ਵੀ ਇਹਦੀ ਕਿਹੜੀ ਰਿਲੇ ਸ਼ਾਰਟ ਵਾ।
ਹਾਂਜੀ, ਖੋਲ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲਓ ਜੀ, ਇਹਨੂੰ ਆਪਾਂ ਬੈਟਰੀ ਤੋਂ ਲਾ ਦਿੰਦੇ ਆ ਜੀ ਇੱਕ ਵਾਰ।
ਹਾਂਜੀ। ਲਓ ਜੀ, ਇਨਵੇਟਰ ਆਪਾਂ ਲਿਆ ਵਾ ਖੋਲ। ਤੇ ਕਿਹੜੀ ਵੀਰ ਜੀ ਜਿਹੜੀ ਰਿਲੇ ਇਹਦੀ ਸ਼ਾਰਟ ਵਾ?
ਹਾਂਜੀ ਭਾਜੀ, ਇਹਦੇ 'ਚ ਦੋ ਰਿਲੇ ਹੁੰਦੀਆਂ ਜੀ ਇਹਦੇ 'ਚ।
ਅੱਛਾ ਜੀ।
ਇੱਕ ਇਹ ਹੁੰਦੀ ਹੈ ਚੇਂਜ ਓਵਰ ਵਾਸਤੇ, ਜਦੋਂ ਲਾਈਟ ਆਉਂਦੀ ਆ ਇਹਨੇ ਮਤਲਬ ਪਿਛਲੀ ਬਿਜਲੀ ਦੇ ਨਾਲ ਆਪਣੀ ਲਾਈਟ ਜੋੜਨੀ ਹੁੰਦੀ।
ਹਾਂਜੀ।
ਜਦੋਂ ਲਾਈਟ ਚੱਲ ਜਾਂਦੀ ਆ ਉਦੋਂ ਇਹਨੇ ਟਰਾਂਸਫਾਰਮ ਜਿਹੜੀ ਬਿਜਲੀ ਕੱਢਦਾ ਪਿਆ ਆਊਟਪੁੱਟ ਉਹਦੇ ਨਾਲ ਜੋੜਨੀ ਹੁੰਦੀ ਆ।
ਹਾਂਜੀ। ਠੀਕ ਹੈ ਜੀ।
ਤੇ ਜਿਹੜੀ ਇਹ ਰਿਲੇ ਆ ਇਹ ਚਾਰਜਿੰਗ ਵਾਸਤੇ, ਚਾਰਜਿੰਗ ਬੀੜੀ ਲੱਗੇ ਹੁੰਦੇ ਆ ਦੋ ਇਹਦੇ 'ਚ। ਇਹਨਾਂ ਨੂੰ ਇਹਨੇ ਮਤਲਬ ਪਿਛਲੀ ਲੀਡ ਤੋਂ ਇਸ ਤਾਰ ਤੋਂ ਕਰੰਟ ਚੁੱਕ ਕੇ ਇਹਨਾਂ ਨੂੰ ਦੇਣਾ ਹੁੰਦਾ ਜਦੋਂ ਬਿਜਲੀ ਆਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਕੀ ਹੋਇਆ ਕਿ ਇਹ ਜਿਹੜੀ ਆ ਰਿਲੇ ਮਤਲਬ ਬੀੜੀ ਨੂੰ ਤੇ ਇਹ ਤਾਰ ਨੂੰ ਪੱਕਾ ਇਹਨੇ ਜੋੜ ਦਿੱਤਾ ਵਾ। ਹੁਣ ਬੀੜੀ ਜਿਹੜੇ ਮਾਮੂਲੀ ਜਿਹੇ ਡਰਾਈ ਵੋਲਟ ਲੈਂਦੇ ਆ ਉਹ ਇੱਧਰ ਬੈਕ ਜਾਂਦੇ ਆ ਤੇ ਉਹ ਮਤਲਬ ਯੂ ਪੀ ਐਸ ਔਨ ਹੁੰਦਾ ਹੁੰਦਾ ਤੇ ਉਤੋਂ ਉਹਨੂੰ ਮੇਨ ਹੋਣ ਦੇ ਸੈਂਸ ਤੱਕ ਜਾਂਦਾ ਤੇ ਫਿਰ ਕੱਟ ਮਾਰ ਜਾਂਦਾ।
ਔਨ ਹੁੰਦਾ। ਠੀਕ ਹੈ ਜੀ।
ਹੁਣ ਆਪਾਂ ਰਿਲੇ ਚੈੱਕ ਕਰਾਂਗੇ, ਰਿਲੇ ਬਦਲਾਂਗੇ ਤੇ ਫਿਰ ਤੁਹਾਨੂੰ ਚੈੱਕ ਕਰਾਉਂਦੇ ਆ।
ਠੀਕ ਹੈ ਜੀ।
ਆਪਾਂ ਰਿਲੇ ਵਿੱਚੋਂ ਦਿੱਤੀ ਕੱਢ ਤੇ ਹੁਣ ਤੁਹਾਨੂੰ ਰਿਲੇ ਤੋਂ ਬਗੈਰ ਔਨ ਕਰਕੇ ਵਿਖਾਉਂਦੇ ਆ।
ਹਾਂਜੀ।
ਲਓ ਜੀ, ਯੂ ਪੀ ਐਸ ਔਨ ਹੋ ਗਿਆ ਤੇ ਟਿਕ ਟਿਕ ਦੀ ਆਵਾਜ਼ ਵੀ ਬੰਦ ਹੋ ਗਈ।
ਹਾਂਜੀ। ਹਾਂਜੀ।
ਕੱਲਾ ਯੂ ਪੀ ਐਸ ਔਨ ਆ।
ਹਾਂਜੀ।
ਹੁਣ ਹੁਣ ਆਪਣੀ ਬੈਟਰੀ ਵੀ ਕਮਜ਼ੋਰ ਕਰਕੇ ਲੋ ਬੈਟਰੀ ਦਿੰਦਾ ਵਾ। ਹੁਣ ਇੱਥੇ ਵੀ ਇੱਥੇ ਵੀ ਕੋਈ ਕਰੰਟ ਨਹੀਂ ਆਉਂਦਾ।
ਆਪਾਂ ਸ਼ਾਰਟ ਚੈੱਕ ਕਰੀਏ।
ਹੁਣ ਆਪਾਂ ਇੱਥੇ ਆ ਦੋਵਾਂ ਤਾਰਾਂ ਨੂੰ ਹੱਥ ਵੀ ਲਾਵਾਂਗੇ ਤਾਂ ਵੀ ਨਹੀਂ ਆਊਗਾ।
ਠੀਕ ਹੈ ਜੀ।
ਤੇ ਹੁਣ ਤੁਹਾਨੂੰ ਰਿਲੇ ਨਵੀਂ ਪਾ ਕੇ ਫਿਰ ਚਾਰਜਿੰਗ ਜਗਾ ਕੇ ਵਿਖਾਉਂਦੇ ਆ।
ਹੂੰ।
ਲਓ ਜੀ, ਰਿਲੇ ਦਿੱਤੇ ਆਪਾਂ ਪਾ। ਹੁਣ ਯੂ ਪੀ ਐਸ ਆਨ ਆ ਜੀ, ਹੁਣ ਕੋਈ ਇੱਥੇ ਵੋਲਟ ਨਹੀਂ ਆਉਂਦਾ ਪਿਆ। ਹੁਣ ਤੁਹਾਨੂੰ ਵੋਲਟ ਦਿਖਾਉਂਦੇ ਆ, ਕੋਈ ਆਉਂਦਾ। ਇੱਥੇ ਆਪਾਂ ਹੱਥ ਵੀ ਲਾ ਦਾਂਗੇ, ਕੋਈ ਚੱਕਰ ਨਹੀਂ ਗਾ ਜੀ। ਆਊਟਪੁੱਟ ਵੀ ਇੱਥੇ ਚੈੱਕ ਕਰ ਲਓ, ਆ ਗਈ ਜੀ। ਹੁਣ ਆਪਾਂ ਇਹਨੂੰ ਮੇਨ ਵਿੱਚ ਕਰਕੇ ਵਿਖਾ ਦਿੰਦੇ ਹਾਂ ਜੀ। ਲਓ ਜੀ, ਚਾਰਜਿੰਗ ਵੀ ਆ ਗਈ।
ਠੀਕ ਹੈ ਜੀ। ਇਹ ਇਨਵਰਟਰ ਦੀ ਰਿਲੇ ਸ਼ਾਰਟ ਸੀਗੀ, ਜਿਹਦਾ ਕਰਕੇ ਇਹਦੇ ਕਰੰਟ ਆ ਰਿਹਾ ਸੀਗਾ ਮੇਨ ਲਾਈਨ ਦੇ ਵਿੱਚ, ਹਨਾ ਜੀ?
ਹਾਂਜੀ, ਬੈਕ ਕਰੰਟ ਮਾਰਦਾ ਸੀ,
ਬੈਕ ਕਰੰਟ ਆ ਰਿਹਾ ਸੀਗਾ ਤੇ ਓਵਰਲੋਡ ਵੀ ਇਸੇ ਵਜ੍ਹਾ ਕਰਕੇ ਦੇ ਰਿਹਾ ਸੀ।
ਕਿਉਂਕਿ ਉਹ ਆਪਣੇ ਪਲੱਗ ਦੇ ਵਿੱਚ ਜਦੋਂ ਲਾਈਟ ਚੱਲ ਗਈ, ਉਹ ਅੱਗੇ ਲੋਡ ਆਪਣੇ ਪਲੱਗ 'ਚ ਜਿੰਨਾ ਵੀ ਹੋਊਗਾ ਉਹ ਸਾਰਾ ਇਹਦੇ 'ਤੇ ਪੈ ਜਾਣਾ। ਅਤੇ
ਹੂੰ ਤੇ ਓਵਰਲੋਡ ਦੇਣ ਲੱਗ ਪੈਣਾ।
ਹਾਂ, ਕਿਉਂਕਿ ਇਹ ਚਾਰ ਸੌ ਵਾਟ ਤੋਂ ਸਾਢੇ ਚਾਰ ਸੌ, ਪੰਜ ਸੌ ਵਾਟ ਤੋਂ ਉੱਪਰ ਚਲ ਗਿਆ ਅਤੇ ਇਹਨੇ ਓਵਰਲੋਡ ਦੇਣਾ। ਜੇ ਫਰਿੱਜ ਇਕੱਲੀ ਵੀ ਆਪਣੀ ਮਤਲਬ ਜਦੋਂ ਸਟਾਰਟਿੰਗ ਲੋਡ ਦਾ ਲਗਭਗ ਨਹੀਂ ਤਾਂ ਪੌਣਾ ਐਂਪੀਅਰ ਹੁੰਦਾ,
ਹੂੰ
ਅਤੇ ਮਤਲਬ ਕਹਿਣ ਤੋਂ ਭਾਵ ਉਹ ਸਟਾਰਟਿੰਗ ਨਹੀਂ ਲੈ ਪਾਉਂਦੀ ਇਨਵਰਟਰ ਦੇ ਉੱਤੇ,
ਹੂੰ
ਇਸ ਕਰਕੇ।
ਠੀਕ ਹੈ ਜੀ। ਇਹ ਜਿਹੜੀ ਆਪਣੀ ਵੀਡੀਓ ਸੀਗੀ, ਇਹ ਇਨਵਰਟਰ ਦੇ ਓਵਰਲੋਡ ਬਾਰੇ ਸੀਗੀ ਵੀ ਓਵਰਲੋਡ ਕਿਉਂ ਦਿੰਦਾ ਵਾ ਇਹ। ਤਾਂ ਇਹ ਪੰਜ ਸੌ ਵਾਟ ਦਾ ਇਨਵਰਟਰ ਸੀਗਾ ਤੇ ਇਹਦੇ ਤੇ ਆਪਾਂ ਲੋਡ ਵੀ ਘੱਟ ਪਾਇਆ ਸੀ ਤੇ ਫਿਰ ਵੀ ਓਵਰਲੋਡ ਦੇ ਰਿਹਾ ਸੀ। ਤੇ ਹੁਣ ਤੁਸੀਂ ਵੇਖ ਸਕਦੇ ਜੇ ਵੀ ਇਹ ਜਿਹੜੀ ਰਿਲੇ ਸੀਗੀ, ਇਹਦਾ ਕਰਕੇ ਖਰਾਬ ਹੋਣ ਕਰਕੇ ਹੀ ਓਵਰਲੋਡ ਦੇ ਰਿਹਾ ਸੀ। ਇਹਦੀ ਮੇਨ ਸਪਲਾਈ ਜਿਹੜੀ ਸੀ, ਉਹਦੇ ਵਿੱਚ ਕਰੰਟ ਆ ਰਿਹਾ ਸੀ, ਬੈਕ ਕਰੰਟ ਆ ਰਿਹਾ ਸੀ, ਉਹਦਾ ਕਰਕੇ ਓਵਰਲੋਡ ਦੇ ਰਿਹਾ ਸੀ। ਤੇ ਇਸ ਕਰਕੇ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਵਾਰੀ ਦੱਸਿਆ ਸੀਗਾ ਕਿ ਵੀ ਜਦੋਂ ਵੀ ਇਨਵਰਟਰ ਖਰਾਬ ਹੋਵੇ ਤੇ ਕੋਸ਼ਿਸ਼ ਕਰਿਆ ਕਰੋ ਕਿ ਵੀ ਇਹਦੀਆਂ ਕਦੇ ਵੀ ਤਾਰਾਂ ਨੂੰ ਕਿਸੇ ਨੂੰ ਵੀ ਹੱਥ ਨਾ ਲਾਇਆ ਕਰੋ ਪਿੱਛੇ, ਕਿਉਂਕਿ ਕਦੇ ਵੀ ਉਹ 'ਚ ਕਰੰਟ ਆ ਸਕਦਾ ਵਾ। ਠੀਕ ਹੈ ਜੀ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।